ਸੰਯੁਕਤ ਮੋਰਚਾ ਗੈਰ ਰਾਜਨੀਤਿਕ ਭਾਰਤ ਵੱਲੋਂ ਪੂਰੇ ਭਾਰਤ ਦੇ ਵਿੱਚ ਜਿਹੜਾ ਅਜੇ ਪਤਲਾ ਫੁਕਨ ਦਾ ਪੰਜਾਬ ਸਰਕਾਰ ਦਾ ਪ੍ਰੋਗਰਾਮ ਦਿੱਤਾ ਗਿਆ ਸੀ ਜਿਦੇ ਵਿੱਚ ਦੂਸਰੀਆਂ ਸਟੇਟਾਂ ਜਿਦਾ ਹਰਿਆਣਾ ਹੋ ਗਿਆ ਤੇ ਕਰਨਾਟਕਾ ਹੋ ਗਿਆ ਕੇਰਲ ਹੋ ਗਿਆ ਹੋਰ ਜਿੰਨੀਆਂ ਸਟੇਟਾਂ ਸਾਡੇ ਨਾਲ ਨੇ ਉਥੋਂ ਦੇ ਲੀਡਰ ਸਾਹਿਬਾਨ ਨੇ ਉਹਨੂੰ ਇਹ ਕਿਹਾ ਗਿਆ ਸੀ ਵੀ ਸਾਡੇ ਉੱਤੇ ਬਹੁਤ ਭਾਰੀ ਤਸ਼ੱਦਦ ਦੇ ਜਿਹੜਾ ਵਾ ਸਰਕਾਰ ਹੈ ਕਿ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਕਰ ਰਹੀ ਆ ਜਿਵੇਂ ਤੁਸੀਂ ਇੱਕ ਪਿੱਛੇ ਜੇ ਮਸਲਾ ਸੁਣਿਆ ਕਸੋਆਣਾ ਪਿੰਡਾਂ ਬਠਿੰਡੇ ਦੇ ਵਿੱਚ ਉਹਦੇ ਵਿੱਚ ਇੱਕ ਗੰਦੇ ਨਾਲੇ ਦਾ ਜਿਹੜਾ ਵਾ ਨਾ ਉਹ ਮਸਲਾ ਉੱਠਿਆ ਜਿਹਦੇ ਵਿੱਚ ਪੂਰਾ ਪਿੰਡ ਜਿਹੜਾ ਵਾ ਉਹਨਾਂ ਨੇ ਸਰਕਾਰ ਨੇ ਬੰਦਕ ਬਣਾਇਆ ਹੋਇਆ ਤੇ ਜਿਹੜੀ ਪੇਠ ਹੈ ਉਹ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਜਿਹੜੀ ਉਹ ਥਪੜੀ ਜਾ ਰਹੀ ਆ ਇਹਦੇ ਸਬੰਧ ਵਿੱਚ ਡੱਲੇਵਾਲ ਸਾਹਿਬ ਦਾ ਵੀ ਜਿਹੜਾ ਵਾ ਉਹਨਾਂ ਨੂੰ ਘਰ ਦੇ ਵਿੱਚ ਉਹਨਾਂ ਨੇ ਅਰੈਸਟ ਕੀਤਾ ਸੀਗਾ ਨਜ਼ਰਬੰਦ ਕੀਤਾ ਸੀ ਇਸ ਵਿਰੋਧ ਦੇ ਵਿੱਚ ਆਪਣੇ ਲੀਡਰ ਨੂੰ ਛਡੌਣ ਖਾਤਰ ਤੇ ਆਪਣੇ ਹੱਕ ਲੈਣ ਖਾਤਰ ਪੰਜਾਬ ਸਰਕਾਰ ਨੂੰ ਦੱਸਣ ਖਾਤਰ ਭਈ ਜਿਹੜੇ ਲੋਕਾਂ ਨੇ ਤੁਹਾਨੂੰ ਚੁਣ ਕੇ ਸੱਤਾ ਦੇ ਵਿੱਚ ਭੇਜਿਆ ਸੀ ਜਿਹਨਾਂ ਦੇ ਧਰਨੇ ਦੇ ਵਿੱਚ ਤੁਸੀਂ ਆ ਕੇ ਸ਼ਮੂਲੀਤ ਕਰਕੇ ਤੇ ਲੋਕਾਂ ਨੂੰ ਕਹਿੰਦੇ ਅਸੀਂ ਵੀ ਵਾਕਿਆ ਕਿਸਾਨਾਂ ਦੇ ਹੱਕ ਜਾਇਜ਼ ਨੇ ਮਜ਼ਦੂਰਾਂ ਦੀਆਂ ਮੰਗਾਂ ਜਾਇਜ਼ ਨੇ ਅੱਜ ਤੁਸੀਂ ਉਹਨਾਂ ਨੂੰ ਚੋਰ ਕਹੋ ਅੱਜ ਤੁਸੀਂ ਉਹਨਾਂ ਨੂੰ ਲਟੇਰੇ ਕਹੋ ਅੱਜ ਤੁਸੀਂ ਕਮਾਈਆਂ ਕਰਨ ਵਾਲੇ ਕਹੋ ਇਹ ਸਰਕਾਰ ਨੂੰ ਇਸ ਗੱਲ ਦਾ ਖਮਿਆਜਾ ਪੂਤਣਾ ਪਊਗਾ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਆ ਇੱਕ ਸਰਕਾਰ ਨੇ ਆਪਣੇ ਲੀਡਰਾਂ ਦੇ ਉੱਤੇ ਬਹੁਤ ਵੱਡੀ ਇਤੋਮਤ ਲਾਈਆ ਵੀ ਇਹ ਫੰਡ ਇਕੱਠੇ ਕਰਨ ਵਾਲੇ ਨੇ ਇਹ ਲਟੇਰੇ ਨੇ ਅਸੀਂ ਸਰਕਾਰ ਦਾ ਚੈਲੰਜ ਜਿਹੜਾ ਉਹ ਕਬੂਲ ਪਹਿਲਾਂ ਵੀ ਕੀਤਾ ਸੀ ਸਾਡੇ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਨੇ ਅੱਜ ਫੇਰ ਤੁਹਾਡੇ ਪਲੇਟਫਾਰਮ ਤੋਂ ਸਰਕਾਰ ਨੂੰ ਇਹ ਚੈਲੰਜ ਕਰਦੇ ਆਂ ਇਹ ਸਤਾਈ ਦੇ ਵਿੱਚ ਤੁਹਾਡੀਆਂ ਅਸੀਂ ਦੌੜਾ ਲਵਾਵਾਂਗੇ ਤੁਸੀਂ ਜਿੰਨੀ ਤਾਕਤ ਦੇ ਨਾਲ ਸਾਡੇ ਲੀਡਰਾਂ ਉੱਤੇ ਪਰਚੇ ਕਰਨ ਦੇ ਜਿਲ੍ਹਾਂ ਦੇ ਵਿੱਚ ਸੁੱਟਣਾ ਵਾ ਉਹ ਸੁੱਟ ਲਵੋ ਜਿੱਦਣ ਕਿਸਾਨਾਂ ਦਾ ਤੇ ਮਜ਼ਦੂਰਾਂ ਦਾ ਟਾਈਮ ਆਇਆ ਤੇ ਤੁਹਾਨੂੰ ਭਜਦਿਆਂ ਨੂੰ ਬਾਹਰ ਨਹੀਂ ਲੱਭਣੇ ਤੇ ਤੁਹਾਡੀਆਂ ਜ਼ਮਾਨਤਾਂ ਵੀ ਜਿਹੜੀਆਂ ਜਪਤ ਹੋਣਗੀਆਂ ਤੇ ਤੁਹਾਡੇ ਉੱਤੇ ਜੇਲ੍ਹਾਂ ਦੇ ਵਿੱਚ ਸਾਰੀ ਉਮਰ ਜਿਹੜੇ ਤੁਸੀਂ ਕੱਟੋਗੇ ਜਿਹੜੇ ਹਾਲਾਤ ਤੜੇ ਬੜੇ ਹੋ ਜੀ ਅਗਲੀ ਰਣਨੀਤੀ ਕੀ ਹੈ ਅਸੀਂ ਅੱਜ ਪੂਰੇ ਦਾ ਪੂਰਾ ਰੋਸ ਜਿਹੜਾ ਪੂਰੇ ਭਾਰਤ ਦੇ ਵਿੱਚ ਜਿਹੜਾ ਆਪਣਾ ਪ੍ਰਗਟ ਕੀਤਾ ਵੀ ਕਿਸਾਨਾਂ ਤੇ ਮਜ਼ਦੂਰਾਂ ਦੀ ਗੱਲ ਸੁਣੋ ਨਜਾਇਜ਼ ਪਰਚੇ ਲੋਕਾਂ ਦੇ ਕਰਨੇ ਬੰਦ ਕਰੋ ਜਿਹੜੇ ਤੁਸੀਂ ਕਹਿੰਦੇ ਸੀ ਵੀ ਮੁਲਾਜ਼ਮਾਂ ਨੂੰ ਆਪਾਂ ਨੌਕਰੀਆਂ ਦਵਾਂਗੇ ਅੱਜ ਤੁਸੀਂ ਬਿਜਲੀ ਬੋਰਡ ਦਾ ਹਾਲਾਤ ਵੇਖ ਲਓ ਤੁਸੀਂ ਮਾਲ ਮਹਿਕਮੇ ਦਾ ਹਾਲਾਤ ਵੇਖ ਲਓ ਰੋਡ ਸਾਡੇ ਜਿਹੜੇ ਆ ਉਹਨਾਂ ਦੇ ਹਾਲਾਤ ਵੇਖ ਲਓ ਇਹਨੇ ਬਲ ਤੋਂ ਬੱਤਰ ਹੋਏ ਪਏ ਨੇ ਸਰਕਾਰ ਨੂੰ ਇਸ ਗੱਲ ਦਾ ਜਵਾਬ ਦੇਣਾ ਪਊਗਾ ਤੇ ਅਸੀਂ ਵਜੇ ਦਾ ਇਸ ਗੱਲ ਕਰਕੇ ਵੀ ਆਪਣੇ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਮੁਲਾਜ਼ਮਾਂ ਨੂੰ ਉਹਨਾਂ ਦੇ ਹੱਕ ਦਵਾ ਕੇ ਰਵਾਂਗੇ ਤੇ ਮੈਂ ਬੇਨਤੀ ਕਰੂੰਗਾ ਸਰਕਾਰ ਨੂੰ ਤੇ ਅਜੇ ਤਾਂ ਅਸੀਂ ਜਿਹੜਾ ਵਾ ਆਪਣੇ ਮੂਵਮੈਂਟ ਨੂੰ ਜਿਹੜਾ ਵਾ ਪੰਜਾਬ ਵਾਲੇ ਪਾਸੇ ਲੈ ਕੇ ਨਹੀਂ ਆਇਆ ਅੱਜ ਪਹਿਲਾ ਮੌਕਾ ਵਾ ਜਿੱਦਾਂ ਤੁਹਾਡੇ ਬਰਖਲਾਫ ਅਸੀਂ ਬਿਲਕੁਲ ਡਟ ਕੇ ਖਲੋਤੇ ਆ ਤੇ ਇਦਾਂ ਹੀ ਨਿਰੰਤਰ ਜਿਹੜਾ ਵਾ ਅਸੀਂ ਤੁਹਾਡਾ ਉਹਨਾਂ ਚਿਰ ਵਿਰੋਧ ਕਰਦੇ ਰਹਾਂਗੇ ਜਿੰਨਾ ਚਿਰ ਸਾਡੀਆਂ ਹੱਕੀ ਮੰਗਾਂ ਜਿਹੜੀਆਂ ਉਹ ਪੂਰੀ ਨਹੀਂ ਹੁੰਦੀ ਭਾਰਤੀ ਕਿਸਾਨ ਜੀ ਦੀ ਨੇਕਤਾ ਸਿੱਧੂਪੁਰ ਜਿਸ ਦੀ ਅਗਵਾਈ ਸਾਡੇ ਜਰਨੈਲ ਲੀਡਰ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਬਹੁਤ ਦਲੇਰੀ ਹੌਂਸਲੇ ਅਤੇ ਅਣਥੱਕ ਡਣ ਰਾਤ ਮਿਹਨਤ ਕਰਕੇ ਕਿਸਾਨਾਂ ਮਜ਼ਦੂਰਾਂ ਤੋਂ ਇਲਾਵਾ ਹਰ ਵਰਗ ਜਿੱਥੇ ਵੀ ਬੇਇਨਸਾਫੀ ਜਨ ਤੱਕੇਸ਼ਾਈ ਸਰਕਾਰ ਕਰਦੀ ਹੈ ਸ਼ੁਰੂ ਤੋਂ ਸਟੈਂਡ ਲੈਂਦੇ ਆਏ ਆ ਤੇ ਸਟੈਂਡ ਲੈਂਦੇ ਰਹਿਣਗੇ ਗੱਲ ਸ਼ੁਰੂ ਕਰਨ ਦੇ ਨਾਲ ਹੀ ਮੈਂ ਪ੍ਰੈਸ ਦਾ ਬਹੁਤ ਤਨਵਾਦੀ ਆ ਕਿਉਂਕਿ ਅੱਜ ਤੋਂ 2 ਦਿਨ ਪਹਿਲਾਂ ਜਿੱਦਣ ਡੱਲੇਵਾਲ ਸਾਹਿਬ ਨੇ ਬਠੰਡਾ ਵਿਖੇ ਪ੍ਰੈਸ ਕਾਨਫਰੰਸ ਕਰਨ ਜਾਣਾ ਸੀ ਉਦੋਂ ਸਵੇਰ ਤੋਂ ਹੀ ਮਨੇਰ ਤੋਂ ਹੀ ਪਿੰਡ ਢਲੇਵਾਲ ਨੂੰ ਇੱਕ ਉਸ ਚੌਣੇ ਚ ਬਦਲ ਦਿੱਤਾ ਗਿਆ ਉਹਨਾਂ ਨੂੰ ਘਰ ਦੇ ਗੇਟ ਤੱਕ ਵੀ ਨਹੀਂ ਆਉਣ ਦਿੱਤਾ ਗਿਆ ਰੋਕ ਦਿੱਤਾ ਗਿਆ ਪਰ ਜਿਹੜੀ ਉਹਨਾਂ ਲਾਈਵ ਹੋ ਕੇ ਤੁਹਾਡੇ ਭਾਈਚਾਰੇ ਪੱਤਰਕਾਰਾਂ ਨੂੰ ਅਪੀਲ ਕੀਤੀ ਅਸੀਂ ਇਹ ਅਹਿਸਾਨ ਮੰਨਦਾ ਸਮੂਹ ਤੁਹਾਡੇ ਭਾਈਚਾਰਕ ਪੱਤਰਕਾਰਾਂ ਦੇ ਦਿੜੋਂ ਰਣੀ ਆ ਵੀ ਜਿਨ੍ਹਾਂ ਨੇ ਉਹਨਾਂ ਦੀ ਆਵਾਜ਼ ਨੂੰ ਨਜ਼ਰਬੰਦ ਹੁੰਦਿਆਂ ਹੋਇਆਂ ਵੀ ਚੁੱਕਿਆ ਅਗਲੇ ਦਿਨ ਭਾਵੇਂ ਡੀਐਸਪੀ ਸਮੇਤ ਟੀਮ ਪਹੁੰਚੀ ਅਜਦਾ ਜਿਹੜਾ ਪੁਤਲਾ ਫੋਕਿਆ ਗਿਆ ਦਾ ਕੀ ਏਜੰਡਾ ਸੀ ਪੁਤਲਾ ਫੋਕਣ ਦਾ ਇਸ ਪੁਤਲੇ ਦਾ ਏਜੰਡਾ ਸੀ ਵੀ ਜਿਹੜੀ ਇੰਨੀ ਜ਼ਿਆਦਾ ੱਟਕੇ ਸ਼ਈ ਜਿਹੜੀਆਂ ਸਾਰੀਆਂ ਪਿਛਲੇ ਇਤਿਹਾਸ ਦੀਆਂ ਪਿਛਲੀਆਂ ਸਾਰੀਆਂ ਸਰਕਾਰਾਂ ਨੇ ਵੀ ਇੰਜ ਨਹੀਂ ਸੀ ਕੀਤਾ ਤੇ ਭਗਵੰਤ ਮਾਨ ਨੂੰ ਇਹ ਭੁੱਲ ਗਿਆ ਵੀ ਸਾਨੂੰ 92 ਸੀਟਾਂ ਜਿਹੜੀਆਂ ਇਹਨਾਂ ਦੇ ਖੁਦ ਦੀ ਅਸੈਸਮੈਂਟ ਵਿੱਚ ਨਹੀਂ ਸੀ ਉਹ ਅਕਾਲੀ ਦਲ ਕਾਂਗਰਸ ਦੀ ਘਾਟੋ ਕਲੇਸ਼ ਤੇ ਇਹਨਾਂ ਨੇ ਲੋਕਾਂ ਨੂੰ ਉਹ ਸਬਜ ਬਾਗ ਵਿਖਾਏ ਵੀ ਅਸੀਂ ਤੁਹਾਡੇ ਪੁੱਤਰ ਹਾਂ ਭਰਾ ਹਾਂ ਅਸੀਂ ਪੰਜਾਬ ਨੂੰ ਤੁਹਾਡੇ ਨਾਲ ਲੈ ਕੇ ਤੁਸੀਂ ਖੁਦ ਜਾਣਦੇ ਪੱਤਰਕਾਰ ਵੀ ਪਿੰਡ ਜਿਹੜੇ ਸਰਕਾਰ ਜਿਹੜੀ ਪਿੰਡ ਦੇ ਸੱਥਾਂ ਤੋਂ ਚੱਲੂਗੀ ਅੱਜ ਸੱਥਾਂ ਤੋਂ ਕੀ ਚਲਣੀ ਆ ਸੱਥਾਂ ਵਾਲਿਆਂ ਨੇ ਕੁੱਟਿਆ ਜਾਂ ਡਿਆ ਕਿਸੇ ਨੂੰ ਸੱਚੀ ਗੱਲ ਕਹਿਣ ਦਾ ਅਧਿਕਾਰ ਹੀ ਕੋਈ ਨਹੀਂ ਤੁਹਾਡੀਆਂ ਅਗਲੀਆਂ ਮੰਗਾਂ ਵਾਲੇ ਧਿਆਨ ਨਹੀਂ ਤੇ ਅਗਲੀ ਕੀ ਰਣਨੀਤੀ ਹੋਵੇਗੀ ਅਗਲੀ ਰਣਨੀਤੀ ਸੰਯੁਕਤ ਕਿਸਾਨ ਮੋਰਚਾ ਰਾਜਨੀਤਿਕ ਦੇ ਜਿਹੜੇ ਕਨਵੀਨਰ ਸਦਾ ਜਗਜੀਤ ਸਿੰਘ ਡੱਲੇਵਾਲ ਸਾਹਿਬ ਜੋ ਵੀ ਅਗਲੀ ਰਣਨੀਤੀ ਸਾਨੂੰ ਦੇਣਗੇ ਅਗਲਾ ਪ੍ਰੋਗਰਾਮ ਦੇਣਗੇ ਅਸੀਂ ਉਸੇ ਤਰ੍ਹਾਂ ਹੀ ਉਸ ਨੂੰ ਸਵਲਤਾ ਵਾਲੇ ਪਾਸੇ ਤੋਰਾਂਗੇ ਅਸੀਂ ਪੱਤਰਕਾਰ ਭਾਈ ਚਰੇ ਨੂੰ ਫਿਰ ਧੰਨਵਾਦ ਕਰਦੇ ਹੋਏ ਤੇ ਅਪੀਲ ਕਰਦੇ ਹਾਂ ਵੇਖੋ ਸਾਡੇ ਨੂੰ ਅੱਜ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਇਹ ਕਾਲ ਆਈ ਸੀ ਕਿ ਸਾਰੇ ਹਿੰਦੁਸਤਾਨ ਦੇ ਡਿਸਟ੍ਰਿਕਟ ਹੈੱਡਕੁਆਰਟਰਾਂ ਦੇ ਉੱਤੇ ਉਤਲੇ ਫੁੱਕੇ ਜਾਣਗੇ ਭਗਵੰਤ ਮਾਨ ਦੇ ਤੇ ਉਹਦੀ ਕੈਬਨਿਟ ਦੇ ਉਹਦੀ ਸਰਕਾਰ ਦੇ ਕਿਉਂਕਿ ਭਗਵੰਤ ਮਾਨ ਜਿਹੜਾ ਆਪ ਖੁਦ ਧਰਨੇ ਦੀ ਪੁਦਾਇਸ਼ ਆ ਇਹ ਆਮ ਆਦਮੀ ਪਾਰਟੀ ਜਿਹੜੀ ਹੈ ਖੁਦ ਧਰਨੇ ਦੀ ਪੁਦਾਇਸ਼ ਆ ਇਹਦੇ ਦਿਮਾਗ ਦੇ ਉੱਤੇ ਕੋਈ ਇਹੋ ਜਿਹਾ ਫਤੂਰ ਚੜ ਗਿਆ ਕਿ ਜਾਇਜ਼ ਹੱਕੀ ਮੰਗਾ ਮੰਗਣ ਲਈ ਅਸੀਂ ਜਿਹੜੇ ਬੈਠੇ ਸਾਂ ਆਪਣੇ ਮੋਰਚਿਆਂ ਲਈ ਇਹਨੇ ਸਾਡੇ ਮੋਰਚੇ ਝਾੜ ਦਿੱਤੇ ਸਾਡੇ ਸਾਨੂੰ ਸਾਧ ਕੇ ਉੱਥੇ ਮੀਟਿੰਗ ਲਈ ਕੇਂਦਰ ਸਰਕਾਰ ਨਾਲ ਮੰਤਰੀਆਂ ਨਾਲ ਸਾਡੀ ਮੀਟਿੰਗ ਸੀ ਤੇ ਮਗਰੋਂ ਸਾਡੇ ਲੀਡਰਾਂ ਨੂੰ ਉੱਥੇ ਰੈਸਟ ਕਰਕੇ ਸਾਡੇ ਸਾਰੇ ਮੋਰਚੇ ਝਾੜ ਦਿੱਤੇ ਗਏ ਇਹ ਪੰਜਾਬ ਚ ਨਾਦਰ ਸ਼ਾਹ ਵਾਲਾ ਵਤੀਰਾ ਜਿਹੜਾ ਉਹ ਚਲਾ ਰਿਹਾ ਦਲੇਵਾਲ ਸਾਹਿਬ ਕਿਉਂਕਿ ਸਮੇ ਸਮੇ ਦੇ ਉੱਤੇ ਕਿਸਾਨਾਂ ਦੀ ਪਿੰਡਾਂ ਦੇ ਲੋਕਾਂ ਦੀ ਮਜ਼ਦੂਰਾਂ ਦੀ ਆਵਾਜ਼ ਉਠਾਉਂਦੇ ਆਏ ਨੇ ਉਹਨਾਂ ਨੂੰ ਉਹਨਾਂ ਬੋਲਣ ਲਈ ਪ੍ਰੈਸ ਕਰਨ ਲਈ ਜਾਣ ਲਈ ਵੀ ਉਹਨਾਂ ਨੂੰ ਨਹੀਂ ਇਜਾਜ਼ਤ ਦਿੱਤੀ ਜਾ ਰਹੀ ਉਹਨਾਂ ਨੂੰ ਉਹਨਾਂ ਦੇ ਘਰ ਚ ਨਜ਼ਰਬੰਦ ਕੀਤਾ ਜਾ ਰਿਹਾ ਅੱਜ ਦਾ ਜਿਹੜਾ ਇਹ ਭਗਵੰਤ ਮਾਨ ਦਾ ਪੁਤਲਾ ਫੂਕਿਆ ਗਿਆ ਉਹ ਪ੍ਰੈਸ ਦੇ ਵਿੱਚ ਜਿਹੜਾ ਸਾਡਾ ਆਜ਼ਾਦੀ ਆ ਸਾਡੀ ਗੱਲ ਰੱਖਣ ਦੀ ਜਿਹੜੀ ਆਜ਼ਾਦੀ ਆ ਉਹਨੂੰ ਸਰਕਾਰ ਕੁਚਲ ਰਹੀ ਹੈ ਪੰਜਾਬ ਸਰਕਾਰ ਉਸ ਦੇ ਵਿਰੋਧ ਦੇ ਵਿੱਚ ਕੀਤਾ ਗਿਆ ਔਰ ਅਸੀਂ ਤੁਹਾਡੇ মিডিਆ ਰਾਹੀਂ ਇਹ ਭਗਵੰਤ ਮਾਨ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਤੂੰ ਤੇ ਸਾਡੇ ਤੰਬੂ ਬੂਟੇ ਨੇ ਅਸੀਂ ਤੇਰੀ ਪੰਜਾਬ ਚੋਂ ਜੜ 뿌ੜ ਦੇਾਂਗੇ ਜਦੋਂ ਤੂੰ ਸਾਡੇ ਕੋਲ ਵੋਟਾਂ ਮੰਗਣ ਆਏਂਗਾ ਤੂੰ ਸਾਡੇ ਟੈਂਟ ਪੜਿਆ ਅਸੀਂ ਤੇਰਾ ਕੁੜਤੇ ਪਜਾਮੇ ਤੇਰੀ ਪਾਰਟੀ ਦੇ ਬੰਦਿਆਂ ਦੇ ਪੜਾਂਗੇ